ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੁਸਨਪ੍ਰੀਤ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਸ਼ੇਖਾ ਝਲੂਰੇ ਸਾਈਡ ਆ ਗਿਆ ਨਾ ਪਿੰਡ ਆਪਣਾ?
ਹਾਂ ਹਾਂ ਬਈ।
ਲੂ ਰੋਡ।
ਠੀਕ ਹੈ, ਕਰਮਗੜ੍ਹ ਵੀ ਨੇੜੇ ਆ ਗਿਆ।
ਹਾਂ ਬਈ।
ਮੋਬਾਈਲ ਨੰਬਰ ਆਪਣਾ?
ਬਾਹਠ ਅੱਠ ਸੌ ਚਾਰ ਤਿਰਾਸੀ ਇੱਕ ਸੌ ਵੀਹ।
ਬਾਹਠ ਅੱਠ ਸੌ ਚਾਰ ਤਿਰਾਸੀ ਇੱਕ ਸੌ ਵੀਹ।
ਤਿਰਾਸੀ ਇੱਕ ਸੌ ਵੀਹ।
ਜਿਹੜੇ ਆਪਾਂ ਮੱਝ ਦੇਖੀਏ ਨਾ, ਵਿਕਾਊ ਕਰੀਏ ਆਪਣੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂਈ ਆ ਬਈ।
ਠੀਕ ਆ, ਲਿਆਂਦੀ ਸੀ ਜਾਂ ਘਰੇਲੂ ਆਪਣੇ?
ਇਹ ਦੂਜੇ ਸੂਏ ਸੂਈ ਸੀ ਬਈ, ਪਹਿਲੇ ਸੂਏ ਲਿਆਂਦੀ ਸੀ।
ਠੀਕ ਆ, ਪਹਿਲਾ ਤੇ ਦੂਜਾ ਦੋ ਸੂਏ ਦੁੱਧ ਘਰ ਪੀ ਲਿਆ, ਹੁਣ ਤੀਜਾ ਸੂੰਦੀ ਪਈ ਆ।
ਹਾਂ ਬਈ।
ਠੀਕ ਹੈ, ਤੇ ਹੁਣ ਟੀਕਾ ਕਿਹੜਾ ਲੱਗਿਆ ਵੇ ਇਹਦੇ ਐਤਕੀ?
ਇਹ ਸਰਕਾਰੀ ਡਾਕਟਰ ਤੋਂ ਭਰਾਇਆ ਹੋਇਆ ਸੀ।
ਠੀਕ ਹੈ, ਸਰਕਾਰੀ ਸੀਮਨ।
ਹਾਂ।
ਤੇ ਦੂਜੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ?
ਇਹਦਾ ਦੂਜੇ ਸੂਏ ਚੌਦਾਂ ਲੀਟਰ ਦੁੱਧ ਚੋਇਆ।
ਚੌਦਾਂ ਲੀਟਰ। ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਵਧੀਆ, ਹਾਂ ਬਈ।
ਤੇ ਚੋਣ ਚਵਾ ਦੀ, ਧਾਰਾ ਧੂਰਾ ਦੀ?
ਪੂਰੀ ਓਕੇ ਆ ਪੂਰੀ ਰਵਾ।
ਜਮਾ ਓਕੇ ਆ ਬਈ।
ਠੀਕ ਹੈ, ਇੱਕ ਨੰਬਰ ਆ ਜਾਵਾਂ।
ਇੱਕ ਨੰਬਰ ਬਈ।
ਤੇ ਥੋੜਾ ਮੰਨ ਕੇ ਚਲੋ ਸਿੰਗ ਜ਼ਰੂਰ ਖੁੱਲਾ ਆ ਗਿਆ ਹਨਾ।
ਹਾਂ, ਜ਼ਰੂਰ ਨੇ।
ਠੀਕ ਹੈ, ਸਿੰਗ ਮਾੜੇ ਮਾੜੇ ਵੱਡੇ ਪਿਆ ਤੇ ਬਣ ਜਾਣਗੇ ਸਿੰਗ।
ਹੂੰ ਹੂੰ।
ਤੇ ਐਤਕੀ ਉਮੀਦ ਜੀ ਕਿੰਨੀ ਕੁ ਦੁੱਧ ਦੀ ਤੀਜੇ ਸੂਏ ਰਾਜੀ ਵਧੀਆ ਹੋ ਗਈ?
ਜੇ ਸੇਵਾ ਦੇ ਹਿਸਾਬ ਨਾਲ ਬਈ ਦੋ ਸੋਲਾਂ ਸਤਾਰਾਂ ਲੀਟਰ।
ਕਹਿੰਦਾ ਭਾਵ ਜਾਂ ਵੀ ਪੰਦਰਾਂ ਕਿੱਲੋ ਵਾਲੀ ਮੈਂ ਹੈਗੀ ਆ।
ਹੈਗੀ ਆ ਖੁੱਲੀ ਮੋੜ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਇੱਕ ਲੱਖ ਤੀਹ ਹਜ਼ਾਰ ਆ ਬਈ।
ਗੁੰਜਾਇਸ਼ ਹੋ ਜੂਗੀ ਮੌਕੇ ਤੇ?
ਹਾਂ ਬਈ, ਮਾਨਤਾਨ ਕਰਦੇ।
ਤੋਰੀ ਬਾਹਰ ਨੂੰ। ਸੋ ਫਿਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ, ਚੰਗੀ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ ਮੈਂ ਆ, ਤੀਜਾ ਸੂਆ ਸੂੰਦੀ ਪਈ ਆ। ਸੋ ਲੇਵਾ ਦੇਖ ਸਕਦੇ ਹੋ, ਲੈ ਚੱਲ ਭਾਈ, ਕੋਈ ਗੱਲ ਨਹੀਂ, ਪੁੱਛਣ ਕੋ ਲੈ ਚੱਲ। ਸੋ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਗਾ। ਤੇ ਸੂਣ ਦੇ ਵਿੱਚ ਇਹਦੇ ਕੈ ਦਿਨ ਰਹਿ ਗਏ ਨੈਟ ਸਹੀ ਸੂਣ ਵਾਲੇ?
ਪਤਾ ਪੂਰੇ ਹੋ ਗਏ ਨੇ ਇਹਦੇ।
ਇਹ ਬਈ ਇੱਕ ਅੱਧੇ ਦਿਨ ਚ ਨਹੀਂ, ਪਰ ਰਾਤ ਨੂੰ ਹੀ ਸੂ ਪਏ।
ਠੀਕ ਹੈ, ਟਾਈਮ ਮੰਨ ਕੇ ਚੱਲ ਪੂਰਾ ਹੀ ਹੈ ਹਨਾ।
ਪੂਰਾ ਆ ਜਾ।
ਸੋ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਲੇਵਾ, ਥਣ ਚਾਰੇ ਨਿਖੜਵਿਆ ਤੇ ਮੁੱਠੀ ਵਾਲਾ ਥਾਣਾ ਵਧੀਆ। ਸੋ ਵੀਰੋ ਥਣ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫਿਰ ਦਿਖਾ ਦਿੰਨੇ ਆ। ਚਾਰੇ ਥਣ ਨਿਖੜਵੇਂ, ਸਾਫ ਸੁਥਰੇ, ਵਧੀਆ ਬਿੱਥੀ ਤੇ ਤੇ ਸੂਣ ਦੇ ਵਿੱਚ ਡੰਗ ਦਿਹਾੜੀ ਦੇ ਵਿੱਚ ਹਾਜ਼ਰ ਆ, ਤੀਜਾ ਸੂਆ ਸੂੰਦੀ ਪਈ ਆ। ਨੰਬਰ ਵੀਰੇ ਦੁਬਾਰੇ ਫਿਰ ਬੋਲ ਜੀ ਇੱਕ ਵਾਰੀ।
ਬਾਹਠ ਅੱਠ ਸੌ ਚਾਰ ਤਿਰਾਸੀ ਇੱਕ ਸੌ ਵੀਹ।
ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਪਿੰਡ ਨੰਗਲ, ਹਾਂ।
ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।